ਪਿਛਲੇ ਦਿਨੀਂ ਸਾਬਕਾ ਡੀਜੀਪੀ ਮੁਹੰਮਦ ਮੁਸਤਫ਼ਾ, ਉਹਨਾਂ ਦੇ ਬੇਟੇ ਦੀ ਮੌਤ ਹੋ ਗਈ ਸੀ ਤੇ ਚਲੋ ਆਪਾਂ ਗੱਲਬਾਤ ਵੀ ਕੀਤੀ, ਪਰ ਉਸ ਤੋਂ ਬਾਅਦ ਨਾ ਇੱਕ ਵੀਡੀਓ ਸਾਹਮਣੇ ਆਉਂਦੀ ਰਹੀ ਸੋਸ਼ਲ ਮੀਡੀਆ ਤੇ। ਉਹ ਫਿਰ ਕਾਫੀ ਸਾਰੀਆਂ ਹੋਰ ਗੱਲਾਂ ਵੀ ਜਾਂ ਫਿਰ ਵੀਡੀਓ ਦੇ ਵਿੱਚ ਮੁੰਡੇ ਨੇ ਜਿਹੜੀਆਂ ਗੱਲਾਂ ਬਾਤਾਂ ਕਹੀਆਂ, ਉਹਨੇ ਕਾਫੀ ਸਾਰੇ ਸਵਾਲ ਖੜ੍ਹੇ ਕਰਤੇ। ਤਾਂ ਉਹ ਮਾਮਲੇ ਦੇ ਵਿੱਚ ਕਿ ਹੁਣ ਕੀ ਚੱਲ ਰਿਹਾ ਜੀ, ਕਿੱਥੋਂ ਕੁ ਤੱਕ ਪਹੁੰਚਿਆ ਮਸਲਾ?
ਦੇਖੋ, ਕੋਈ ਸ਼ਮਸ਼ੁਦੀਨ ਸਾਹਿਬ ਆ ਮਲੇਰਕੋਟਲੇ ਤੋਂ, ਉਹਨਾਂ ਨੇ ਤੇ ਪੀਸੀ ਕਰ ਦਿੱਤੀ ਹੈ, ਸ਼ਕਾਇਤ ਵੀ ਦੇ ਦਿੱਤੀ ਹੈ।
ਹੂੰ। ਜੀ।
ਇਹਦਾ ਮਤਲਬ ਹੈ ਕਿ ਮੁਸਤਫ਼ਾ ਵਾਸਤੇ ਇਹ ਸਥਿਤੀ ਜਿਹੜੀ ਹੈ
ਹੂੰ।
ਉਹ ਦੋ ਪਾਸਿਆਂ ਤੋਂ ਖਰਾਬ ਹੈ। ਇੱਕ ਤੇ ਘਰ, ਜਵਾਕ ਉਹਦੇ ਛੋਟੇ ਆ,
ਹੂੰ। ਜੀ।
ਘਰੋਂ ਕਿਸੇ ਦਾ ਵੀ ਤੁਰ ਜਾਣਾ ਤੁਹਾਨੂੰ ਪਤਾ, ਇਕਲੌਤਾ ਪੁੱਤਰ ਚਲੇ ਜਾਣਾ।
ਬਿਲਕੁਲ ਬਿਲਕੁਲ।
ਤੇ ਦੂਜਾ ਕਿ ਜੱਗ ਦੇ ਵਿੱਚ ਬਦਨਾਮੀ ਹੋਈ ਆ ਪਰਿਵਾਰ ਦੀ, ਇਹ ਤੇ ਸਾਫ਼ ਆ, ਕਿਉਂਕਿ ਪਰਿਵਾਰ ਸਿਆਸੀ ਰਸੂਖ ਵਾਲਾ ਸੀ।
ਹੂੰ। ਜੀ।
ਬੀਬੀ ਰਜ਼ੀਆ ਸੁਲਤਾਨਾ ਨਾਮ ਸਨ ਕਾਂਗਰਸ ਦੇ ਵਿੱਚ ਸਰ।
ਜੀ।
ਤੁਸੀਂ ਜੇ ਦੇਖੋਗੇ ਉਸ ਵੇਲੇ ਤਾਂ ਬੜੇ ਪਾਵਰਫੁਲ ਮੰਤਰੀਆਂ ਚੋਂ ਇੱਕ ਸਨ ਬੀਬੀ ਰਜ਼ੀਆ ਜੀ, ਠੀਕ ਹੈ ਨਾ।
ਹੂੰ।
ਹੁਣ ਇਹ ਜਿਹੜਾ ਮਾਮਲਾ ਹੈ ਬਿਲਕੁਲ ਘੁੰਮ ਗਿਆ ਕਿ ਵੀਡੀਓ ਦੇ ਆਲੇ ਦੁਆਲੇ, ਜੋ Aqeel Akhtar ਦੀ 27 ਅਗਸਤ ਵਾਲੀ ਵੀਡੀਓ ਆ,
ਹੂੰ। ਜੀ ਜੀ।
ਉਹਦੇ 'ਚ ਉਹਨੇ ਬਹੁਤ ਕੁਝ ਬੋਲਿਆ, ਇੱਥੋਂ ਤੱਕ ਕਿਹਾ ਕਿ ਮੁਸਤਫ਼ਾ ਦੇ ਨੂੰਹ ਨਾਲ ਕਥਿਤ ਤੌਰ ਤੇ ਵੀ ਗਲਤ ਸੰਬੰਧ ਹੈ।
ਹੂੰ।
ਨਾਲ ਉਹ ਇਹ ਵੀ ਕਹਿੰਦਾ ਕਿ ਮੈਨੂੰ ਇਹਨਾਂ ਨੇ ਡੀ ਐਡਿਕਸ਼ਨ 'ਚ ਵੀ ਛੱਡੀ ਰੱਖਿਆ ਵਗੈਰਾ ਵਗੈਰਾ, ਤੇ ਨਾਲ ਆਪਦੀ ਭੈਣ ਬਾਰੇ ਵੀ ਉਹ ਬਹੁਤ ਗਲਤ ਬੋਲ ਰਿਹਾ।
ਜੀ।
ਯਾਨੀ ਕਿਸੇ ਪਰਿਵਾਰ ਦਾ ਐਦੋਂ ਵੱਡਾ ਜਲੂਸ ਨਹੀਂ ਨਿਕਲ ਸਕਦਾ ਕਿ ਪਰਿਵਾਰਕ ਮੈਂਬਰ ਭੈਣ ਬਾਰੇ, ਬੀਵੀ ਬਾਰੇ, ਪਿਤਾ ਬਾਰੇ ਐਦਾਂ ਬੋਲਦਾ ਹੈ ਤੇ ਨਾਲ ਉਹ ਖਦਸ਼ਾ ਜ਼ਾਹਰ ਕਰਦਾ ਹੈ।
ਹੂੰ।
ਇਹ ਤਾਂ ਹੁਣ ਤੱਕ ਦਾ ਸੀਗਾ ਸਾਰਾ ਕੁਝ, ਠੀਕ ਹੈ।
ਜੀ।
ਵੈਸੇ ਮਤਲਬ ਇਹ ਚੀਜ਼ਾਂ ਤਾਂ ਅਸੀਂ ਕਹਿ ਰਹੇ ਹਾਂ, ਨਹੀਂ ਤਾਂ ਅਸੀਂ ਪਰਸਨਲ ਲਾਈਫ 'ਚ ਨਹੀਂ ਜਾਂਦੇ, ਕਿਉਂਕਿ ਇਹ ਹੁਣ ਆਲਰੇਡੀ ਜਨਤਕ ਹੋ ਗਈਆਂ ਨੇ ਚੀਜ਼ਾਂ, ਠੀਕ ਹੈ ਜੀ, ਮੀਡੀਆ 'ਚ ਛਪ ਚੁੱਕੀਆਂ।
ਹਾਂ, ਜਨਤਕ ਹੋ ਗਿਆ ਜੀ।
ਨਹੀਂ ਤਾਂ ਅਸੀਂ ਕੋਸ਼ਿਸ਼ ਕਰਦੇ ਹਾਂ ਕਿ ਸਾਡਾ ਜਿਹੜਾ ਪ੍ਰੋਗਰਾਮ ਆ ਉਹ ਗਲੀ 'ਚ ਜੋ ਹੁੰਦਾ ਉਹਦੇ ਤੱਕ ਮਹਿਦੂਦ ਰਹੇ, ਕਿਸੇ ਦੇ ਅਸੀਂ ਗੇਟ ਦੇ ਅੰਦਰ ਨਾ ਜਾਈਏ।
ਹੂੰ ਹੂੰ। ਜੀ ਜੀ ਜੀ।
ਰਾਜਨੀਤਿਕ ਹੈ ਚਾਹੇ ਕੋਈ ਵੀ ਬੀਟ 'ਚੋਂ ਕੋਈ ਖਬਰ ਆਉਂਦੀ ਹੈ, ਖੈਰ। ਪਰ ਹੁਣ ਦੱਸਦੇ ਆ ਕਿ ਜਨਾਬ ਦੂਜਾ ਵੀਡੀਓ ਵੀ ਆ ਗਿਆ ਇਸ ਮਾਮਲੇ 'ਚ, ਜਿਹੜਾ ਕਿ ਹਾਲ ਦੇ ਦਿਨਾਂ ਦਾ ਸੀਗਾ।
ਹੂੰ। ਜੀ।
ਹੁਣ ਦੇਖੋ, ਦੋਨਾਂ ਹੀ ਵੀਡੀਓ ਬਾਰੇ ਸਾਡਾ ਡਿਸਕਲੇਮਰ ਹੈ ਕਿ ਅਸੀਂ ਤਸਦੀਕ ਕਿਸੇ ਦੀ ਨਹੀਂ ਕਰਦੇ, ਪਰ ਦੂਸਰਾ ਵੀਡੀਓ ਮਤਲਬ ਕਿ ਜਨਤਕ ਕੀਤਾ ਗਿਆ ਹੈ, ਤਾਂ ਉਹਦੇ ਵਿੱਚ ਉਹ ਬੰਦਾ ਮੰਨ ਰਿਹਾ ਕਿ ਮੈਂ ਬਈ ਮੇਰਾ ਪਰਿਵਾਰ ਤਾਂ ਬਹੁਤ ਚੰਗਾ, ਮੈਂ ਐਵੇਂ ਆਵਾ ਤਵਾ ਬਈ ਬੋਲਤਾ ਸੀਗਾ।
ਆ ਬਿਲਕੁਲ, ਅੱਜ ਕੱਲ੍ਹ ਉਹ ਵੀ AI ਦਾ ਵੀ ਚੱਲਦਾ ਨਾ ਕੰਮ। ਹੂੰ।
ਤੇ 27 ਅਗਸਤ ਵਾਲੀ ਵੀਡੀਓ ਨੂੰ ਵੀ ਉਹ ਮਤਲਬ ਕਿ ਪਤਾ ਨਹੀਂ ਕਿਉਂ ਇੰਨਾ ਪਰੇਸ਼ਾਨ ਹੈ ਕਿ ਉਹ ਪਿਛਲੇ ਸਾਲ ਦੀ ਦੱਸੀ ਜਾ ਰਿਹਾ। ਇਹ ਵੀ ਬੜੀ ਹੈਰਾਨਗੀ ਦੀ ਗੱਲ। ਫਿਰ ਇਹ ਵੀਡੀਓ ਐਤਕੀ ਦਾ ਅਸੀਂ ਉਹਦੇ ਬਾਰੇ ਵੀ ਨਹੀਂ ਕਹਿ ਸਕਦੇ ਕਿ ਇਸ ਸਾਲ ਦੀ ਆ।
ਜੀ। ਹੂੰ।
ਤਾਂ ਯਾਨੀ ਦੂਸਰਾ ਵੀਡੀਓ ਵੀ ਸਾਨੂੰ ਕਿਤੇ ਨਾ ਕਿਤੇ ਵੇਖਣਾ ਪਏਗਾ ਕਿ ਉਹ ਵੀਡੀਓ ਵੀ ਸ਼ਾਇਦ ਹੋ ਸਕਦਾ ਪਰਿਵਾਰ ਨੇ ਜਨਤਕ ਕਰਵਾਇਆ ਹੋਵੇ, ਤੇ ਉਹ ਆਪਦੇ ਪਰਿਵਾਰ ਬਾਰੇ ਕਹਿ ਰਿਹਾ ਕਿ ਯਾਰ ਮੈਂ ਪੁੱਠਾ ਸਿੱਧਾ ਬੋਲਤਾ ਇੱਦਾਂ ਉੱਦਾਂ, ਪਰ ਉਸ ਬੰਦੇ ਦਾ ਲਹਿਜ਼ਾ, ਉਸ ਬੰਦੇ ਦੀ ਜਿਹੜੀ ਬਾਡੀ ਲੈਂਗੁਏਜ ਆ, ਕਿਉਂਕਿ ਅਸੀਂ ਇਹਨਾਂ ਮਾਮਲਿਆਂ 'ਚ ਕਹਿ ਲਓ ਕਿ ਪੂਰੇ ਫੇਸ ਰੀਡਰ ਆ, ਉਹ ਬੰਦਾ ਮਤਲਬ ਕਿ ਨਾਰਮਲ ਨਹੀਂ ਸੀਗਾ।
ਹੂੰ। ਹੂੰ ਹੂੰ ਜੀ।
ਇਹ ਤੇ ਸਾਫ਼ ਤੌਰ ਤੇ ਨਜ਼ਰ ਆ ਰਿਹਾ ਕਿ ਉਹ ਖਾਂਦਾ ਪੀਂਦਾ ਸੀ ਮੈਨੂੰ ਨਹੀਂ ਪਤਾ, ਪਰ ਸੀਗਾ ਉਹ ਖਾਣ ਪੀਣ ਵਾਲਾ ਹੀ।
ਹਾਂ, ਬਹੁਤ ਮਾਨਸਿਕ ਤੌਰ ਤੇ ਇੱਕ ਬਹੁਤ ਪਰੇਸ਼ਾਨ ਹੁੰਦਾ ਹੈ। ਜੀ।
ਮਤਲਬ ਕਿ ਆਮ ਬੋਲ ਚਾਲ ਚ ਕਹਾਂ ਨਾ ਕਿ ਕਿਹਾ ਜਾਂਦਾ ਕਿ ਯਾਰ ਫਲਾਣਾ ਵੀ ਜੁਗਾੜੀ ਆ, ਜੁਗਾੜੀ ਦਾ ਮਤਲਬ ਹੁੰਦਾ ਕਿ ਖਾਣ ਪੀਣ ਵਾਲਾ।
ਹੂੰ
ਤਾਂ ਮਤਲਬ ਕਿ ਇਸ ਤਰ੍ਹਾਂ ਕਿਸੇ ਮਰੇ ਵਿਅਕਤੀ ਪ੍ਰਤੀ ਬੋਲਣਾ ਮੇਰੇ ਖਿਆਲ ਦੇ ਨਾਲ ਮੈਨੂੰ ਸ਼ੋਭਾ ਨਹੀਂ ਦਿੰਦਾ, ਪਰ ਯਾਨੀ ਆਪਾਂ ਆਮ ਬੋਲਚਾਲ ਦੀ ਭਾਸ਼ਾ 'ਚ ਕਹਿੰਦੇ ਆ। ਸੋ ਇਹ ਜਿਹੜਾ ਹੁਣ ਦੂਸਰਾ ਵੀਡੀਓ ਆਇਆ, ਇਹ ਬਿਲਕੁਲ ਕੰਟਰਾਡਿਕਟ ਹੋ ਗਿਆ ਇਸ ਮਾਮਲੇ 'ਚ।
ਹੂੰ
ਜੇ ਦੇਖੀਏ ਤਾਂ ਸ਼ਿਕਾਇਤ ਵੀ ਹੋਈ, ਉਸ ਤੋਂ ਬਾਅਦ ਇਹ ਵੀਡੀਓ ਵੀ ਆਇਆ।
ਜੀ।
ਤੇ ਗੱਲ ਇਹ ਹੈ ਕਿ ਹੁਣ ਇਹਦੀ ਜਾਂਚ ਪੜਤਾਲ ਕਰਵਾਵੇ ਕੌਣ? ਸ਼ਿਕਾਇਤ ਪਰਿਵਾਰ ਵਾਲਾ ਕੋਈ ਦੇ ਕੇ ਰਾਜ਼ੀ ਨਹੀਂ।
ਹੂੰ
ਹੁਣ ਸ਼ਮਸ਼ੂਦੀਨ ਨੇ ਪ੍ਰੈਸ ਕਾਨਫਰੰਸ ਵੀ ਕਰ ਦਿੱਤੀ, ਮਲੇਰਕੋਟਲੇ ਤੋਂ ਨੇ, ਇਹ ਗਵਾਂਢੀ ਨੇ, ਤੇ ਦੂਜੇ ਪਾਸੇ ਦੂਜਾ ਵੀਡੀਓ ਵੀ ਆ ਗਿਆ।
ਜੀ।
ਕੀ ਇਸ ਸ਼ਿਕਾਇਤ ਨੂੰ ਕੰਸੀਡਰ ਕੀਤਾ ਜਾਏਗਾ? ਕਿਉਂਕਿ ਹੁਣ ਸਰਕਾਰ ਤੇ ਬੇਸ਼ੱਕ ਕਾਂਗਰਸ ਦੀ ਨਹੀਂ, ਪਰ ਮੁਸਤਫ਼ਾ ਦਾ ਰਸੂਖ ਹੈਗਾ, ਇਹਦੇ 'ਚ ਕੋਈ ਨਹੀਂ, ਕੋਈ ਸ਼ੱਕ ਨਹੀਂ ਹੈ, ਕਿਉਂਕਿ ਪੁਲਿਸ ਵਾਲਾ ਰਿਹਾ, ਬੀਬੀ ਰਜ਼ੀਆ ਉਹ ਰਹੇ ਨੇ।
ਹੂੰ ਹਾਂ, ਬਿਲਕੁਲ ਜੀ ਜੀ। ਸਿਆਸਤ ਦੇ ਵਿੱਚ ਕਹਿ ਲਓ ਕਿ
ਹਾਂ, ਉਹਦੀ ਪਤਨੀ ਵੀ ਤੇ ਮੇਰੇ ਖਿਆਲ ਦੇ ਨਾਲ ਵਕਫ ਬੋਰਡ ਦੀ ਸ਼ਾਇਦ ਚੇਅਰਪਰਸਨ ਬਣੀ ਰਹੀ ਹੈ, ਜੇ ਮੈਂ ਗਲਤ ਨਹੀਂ ਆ ਤਾਂ।
ਹੂੰ ਪਰਿਵਾਰ ਸਾਰਾ ਹੀ ਕਹਿ ਲਓ ਕਿ ਰਸੂਖਦਾਰ ਤੇ ਅਹੁਦੇਦਾਰ ਸੀ।
ਹਾਂਜੀ, ਰਸੂਖਦਾਰ ਸੀਗਾ, ਤਾਂ ਦੇਖਣਾ ਹੋਏਗਾ ਕੀ ਬਣਦਾ ਜੀ। ਪਰ ਮੁਸਤਫ਼ਾ ਦਾ ਮਤਲਬ ਕਿ ਕਹਿ ਲਓ ਕਿ ਮੁੰਡਾ ਹੀ ਨਹੀਂ ਗਿਆ, ਉਹਦਾ ਇੱਜ਼ਤ ਸਤਿਕਾਰ ਵੀ ਕਿ ਚਲਾ ਗਿਆ ਇੱਕ ਵਾਰੀ ਤੇ ਫੈਮਿਲੀ ਦਾ ਬਹੁਤ ਬਹੁਤ ਜ਼ਿਆਦਾ, ਸਹੀ ਗੱਲ ਹੈ ਜੀ, ਖਿਲਾਰਾ ਪੈ ਗਿਆ ਜੀ।
ਹੂੰ ਜੀ ਜੀ, ਆ ਬਿਲਕੁਲ ਕੇਰਾਂ ਤੇ ਬਹੁਤ ਖਿੱਲਰ ਗਏ। ਜੀ ਜੀ, ਮਲਕੀਤ ਜੀ ਬਹੁਤ ਸ਼ੁਕਰੀਆ ਜੀ, ਕਰਮਜੀਤ ਜੀ, ਜੋਰਾਵਰ ਸਾਹਿਬ, ਬੇਅੰਤ ਸੰਧੂ ਜੀ ਤੁਹਾਡਾ ਸ਼ੁਕਰੀਆ ਜੀ, ਡੀਐਸਪੀ ਸਾਹਿਬ ਤੁਹਾਡਾ ਵੀ ਸ਼ੁਕਰੀਆ ਜੀ, ਮਿਹਰਬਾਨੀ, ਧੰਨਵਾਦ ਹੌਸਲਾ ਦੇਣ ਵਾਸਤੇ। ਨਰਿੰਦਰ ਜੀ ਸ਼ੁਕਰੀਆ, ਮਿਹਰਬਾਨੀ, ਸਾਰੇ ਦੋਸਤਾਂ ਦਾ ਧੰਨਵਾਦ ਜਿਹੜੇ ਨਾਲ ਜੁੜੇ ਹੋਏ ਨੇ।
ਹਾਂਜੀ ਹਾਂਜੀ, ਅੱਜ ਤਾਂ ਕਹਿ ਰਹੇ ਨੇ ਕਿ 12 ਹੈ ਨਾ, 12। ਵੈਸੇ ਇਹਨਾਂ ਦਿਨਾਂ ਦੇ ਵਿੱਚ ਇਹ ਇੱਕ ਅਚੀਵਮੈਂਟ ਆ, ਕਿਉਂਕਿ ਫੈਸਟੀਵਲ ਸੀਜ਼ਨ ਜਿਹੜਾ ਹੁੰਦਾ ਹੈ ਜਾਂ ਝੋਨੇ ਦਾ ਸੀਜ਼ਨ ਹੁੰਦਾ ਹੈ।
ਹੂੰ
ਮੈਨੂੰ ਅੱਗੇ ਇੱਕ ਦਿਨ ਸਾਡੀ ਮਤਲਬ ਕਿ ਬਰਾਦਰੀ ਦਾ ਕਹਿ ਲਓ, ਪੱਤਰਕਾਰ ਬਰਾਦਰੀ ਦਾ ਕੋਈ ਬੰਦਾ ਸੀਗਾ, ਕਹਿੰਦੇ ਯਾਰ ਲਗਾਤਾਰ 1000 ਬੰਦਾ ਇਹਨਾਂ ਦਿਨਾਂ ਦੇ ਵਿੱਚ ਟਿਕਾ ਕੇ ਰੱਖਣਾ। ਮੈਂ ਕਿਹਾ ਟਿਕਾ ਕੇ ਨਹੀਂ ਵੀਰੇ, ਉਹ ਹੀ ਸਾਨੂੰ ਟਿਕਾ ਕੇ ਰੱਖਦੇ ਆ, ਸਾਡੀ ਆਡੀਅੰਸ ਹੀ।
ਹਾਂ, ਉਹਨਾਂ ਕਰਕੇ ਅਸੀਂ ਆ ਜਾਂਦੇ ਹਾਂ।
ਮੈਂ ਕਿਹਾ ਜੀ ਟਿਕਾਵੀਂ ਆ, ਉਹ ਹੀ ਸਾਨੂੰ ਟਿਕਾ ਕੇ ਰੱਖਦੇ ਆ, ਅਸੀਂ ਤੇ ਕੀ ਟਿਕਾ ਕੇ ਰੱਖ ਸਕਦੇ ਆ, ਅਸੀਂ ਹਾਸੇ ਮਜ਼ਾਕ 'ਚ ਗੱਲਾਂ ਕਰ।
ਹੂੰ ਜੀ।